ਇੱਥੇ ਲਈ ਇੱਥੇ ਪਿਛਲੀ ਵਾਰੀ ਮੇਰਾ ਟਰੈਕਟਰ ਡਿੱਗਾ, ਇੱਥੇ ਡਿੱਗਾ ਪਿਛਲੀ ਵਾਰੀ ਆ ਇੱਥੇ।
ਇਹਦਾ ਵੀ ਪਲਟਿਆ।
ਬੋਲਦੇ ਤੁਸੀਂ ਬੋਲਦੇ।
ਆ ਇਸ ਜਗ੍ਹਾ ਤੇ ਪਿਛਲੀ ਵਾਰੀ ਐਰਕੀ ਆ ਛੇ ਮਹੀਨੇ ਹੋਏ ਮੈਂ ਪਲਟੀ ਆ, ਉਹ ਥੱਲੇ ਡਿੱਗਾ ਮੇਰਾ ਟਰੈਕਟਰ ਤੇ ਮੇਰੀ ਜਾਨ ਮਹਾਂ ਬਚੀ। ਮੈਂ ਜਲੰਧਰ ਪਿਮਸ ਹਸਪੀਟਲ ਦਸ ਦਿਨ ਦਾ ਐਡਮਿਟ ਰਿਹਾ।
ਅੱਛਾ।
ਮੇਰੇ ਸਾਰਾ ਸਾਈਡ ਇਫੈਕਟ ਹੋ ਗਿਆ ਸੀ। ਇੱਥੋਂ ਅ, ਖੱਡੇ ਜ਼ਿਆਦੇ ਆ, ਇਹ ਖੱਡੇ 'ਚ ਵੱਜਾ ਟਰੈਕਟਰ।
ਆ ਵੀ ਮੇਰੇ ਹਿਸਾਬ ਚ ਕੋਲੋਂ ਹੀ ਤੁਸੀਂ ਬੋਰੇ ਬਾਹਰ
ਆ ਹੁਣ ਰੱਖੇ ਆ ਸੀ, ਆ ਹੁਣ ਲਾਉਣੇ ਪਿਆ ਬਰਸਾਤ ਦਾ ਕਰਕੇ। ਇੱਥੇ ਇਸ ਜਗ੍ਹਾ ਤੇ ਡਿੱਗਾ ਸੀ, ਇਹ ਖੱਡੇ ਦੇ ਵਿੱਚ ਵੱਜਾ, ਚੱਲ ਸਿੱਧਾ ਥੱਲੇ।
ਇਸ ਜਗ੍ਹਾ ਤੇ ਅੱਗੇ ਟਰੈਕਟਰ ਡਿੱਗਾ, ਮੁੰਡਾ ਹਜੇ ਵੀ ਉੱਠ ਕੇ
ਮੁੰਡੇ ਦੇ ਸੱਟਾਂ।
ਉਹਦੇ ਤਾਂ ਮੈਂ ਘਰੇ ਗਿਆ।
ਉਹਦਾ ਜਿਹੜਾ ਡਿੱਗਾ ਇੱਥੋਂ ਪਲਟ ਕੇ ਜਾਓ ਉੱਥੇ, ਜਿਹੜਾ ਅੱਗੇ ਡਿੱਗਾ ਦੂਜਾ ਜਿਹੜਾ ਪਿਆ ਉਹ ਇੱਥੇ ਡਿੱਗਾ ਸੀ।
ਇੱਕ ਇਹਦਾ ਵੀ ਟਰੈਕਟਰ ਡਿੱਗਾ ਵੀਰ।
ਦੋ ਕਰਮ ਤਾਂ ਅੱਗੇ ਉਹ ਦੂਸਰਾ ਇੱਥੇ ਡਿੱਗਾ।
ਤਹਿਸੀਲਦਾਰ ਮੌਕਾ ਵੇਖ ਕੇ ਗਿਆ ਤੇ ਉਹਨੇ ਮੁੜ ਕੇ ਕਸਰ ਨਹੀਂ ਕੀਤਾ।
ਦੋ ਟਰਾਲੀਆਂ ਤੋਂ ਤੀਜੀ ਨਹੀਂ ਆਈ ਟਰਾਲੀ।
ਆਇਆ ਐਡੀ ਆਇਆ, ਮੈਂ ਉਹਨਾਂ ਨੂੰ ਦੋ ਨੂੰ ਵੀ ਆਖਿਆ।
ਉਹ ਜਿਹੇ ਅਫਸਰ ਹੋਏ ਆ, ਨਹੀਂ ਤਾਂ
ਦੋ ਦੋ ਟਰਾਲੀਆਂ ਜ਼ਰੂਰ ਆਈਆਂ ਸਰਕਾਰ ਦੀਆਂ।
ਇੱਥੇ ਦੋ ਵਾਰੀ ਟਰੈਕਟਰ ਪਲਟੇ ਆ, ਇੱਕ ਤੇ
ਇੱਕ ਦਾ ਲੱਕ ਟੁੱਟਾ ਵਿਚਾਰੇ ਮੁੰਡੇ ਸਾਡੇ, ਦਸ ਸਾਲ ਪਏ ਮੰਜੇ ਦੇ।
ਦਸ ਸਾਲ ਹੋ ਗਏ। ਤੇ ਇੱਕ ਉਦਾਂ ਬਚਿਆ ਮਾਸਾਂ ਲੱਖ ਦੇ ਟੁੱਟਣ ਤੋਂ।
ਇਹ ਆ ਤੇ ਯਾਰ ਬਹੁਤ ਜਿੰਨੀ ਮਿੱਟੀ ਸਗੋਂ ਉਧਰ ਨੂੰ ਜਾਂਦੀ ਹੈ ਨਾ, ਇੱਕ ਤਾਂ ਇਹ ਕੋਸ਼ਿਸ਼ ਕਰੀਏ।
ਦੋ ਟਰੈਕਟਰ ਪਲਟੇ।
ਹੈਲੋ,
ਇੱਧਰ ਘਲਾਓ ਮਿੱਟੀ।
ਇੱਕ ਰਾਹ ਮੜਾ ਬਣਾਈ, ਫਿਰ ਟਰਾਲੀਆਂ ਇੱਧਰ ਲਾ
ਐਸਡੀਐਮ ਸਾਹਿਬ। ਹਾਂਜੀ, ਕਰਨਜੀਤ ਸਿੰਘ ਗਾਲੀ ਬੇਨਤੀ ਕਰ ਰਿਹਾ ਜੀ ਸੁਲਤਾਨਪੁਰ ਤੋਂ। ਇਦਾਂ ਭੈਣ ਜੀ ਗੱਲ ਆ ਵੀ ਆਪਣੇ ਨਾ ਅੱਲੂਵਾਲ ਤੋਂ ਲੈ ਕੇ ਜਿਹੜਾ ਬੰਨ ਧੁੱਸੀ ਆ ਟੋਟਾ ਜਿਹੜਾ ਆਪਣੇ ਆ ਭਾਗੋ ਬੁੱਢੇ ਤੱਕ, ਰਾਤ ਉੱਥੇ ਦੋ ਟਰਾਲੀਆਂ ਪਲਟੀਆਂ, ਮਤਲਬ ਉਹਦੀ ਸਾਈਡ ਦੇ ਉੱਤੇ ਬਿਲਕੁਲ ਹੀ। ਅਸੀਂ ਹੁਣ ਮੌਕੇ ਤੇ ਖੜੇ ਆ ਤੇ ਸਾਰੇ ਆਪਣੇ ਆ ਭਾਗੋ ਬੁੱਢੇ ਦੀ ਸੰਗਤ ਤੇ ਜਿੰਨੇ ਵੀ ਇੱਧਰ ਅੱਲੂਵਾਲ ਪਰੇ ਸਾਰੀ ਸੰਗਤ ਖੜੀ ਆ, ਕਿਉਂਕਿ ਪਿਛੇ ਦੋ ਸਾਲ ਪਹਿਲਾਂ ਵੀ ਇੱਥੇ ਨਾ ਬੱਚਾ ਅਜੇ ਉਹ ਦੋ ਤਿੰਨ ਜਣੇ ਬੈੱਡ ਤੇ ਪਏ ਆ ਜਿਹੜੇ ਪਲਟ ਕੇ ਤੇ ਸੱਟਾਂ ਲੱਗੀਆਂ ਸੀਗੀਆਂ। ਤੇ ਮੈਂ ਹੁਣ ਕਿਰਪਾ ਏ ਕਿਰਪਾ ਇਹ ਕਰੋ ਜੀ ਤੁਸੀਂ, ਜਿਹੜਾ ਇਹ ਪੰਜ ਸੱਤ ਕਿਲੋਮੀਟਰ ਦਾ ਨਾ ਮਤਲਬ ਇਹ ਹੈਗਾ ਇਹ ਤੁਸੀਂ ਬੰਨ ਆਏ ਦੋ ਤਿੰਨ ਕਿਲੋਮੀਟਰ ਦਾ ਤਕਰੀਬਨ ਅੱਲੂਵਾਲ ਤੋਂ ਲੈ ਕੇ ਭਾਗੋ ਬੁੱਢੇ ਤੱਕ, ਇਹੋ ਬੇਨਤੀ ਆ ਸਾਰੀ ਸੰਗਤ ਦੀ। ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਜੀ ਹੱਥ ਜੋੜ ਕੇ, ਇਸ ਬੰਨ ਦੇ ਸਾਈਡ ਦੇ ਉੱਤੇ ਆਪਾਂ ਮਿੱਟੀ ਜਿਹੜੀ ਪਾਉਣੀ ਸ਼ੁਰੂ ਕਰੀਏ, ਇਹਨੂੰ ਬੰਨ ਨੂੰ ਮਜ਼ਬੂਤ ਕਰੀਏ। ਸਭ ਤੋਂ ਮਾੜਾ ਧੁੱਸੀ ਬੰਨ ਇਹ ਆ ਜੀ ਤਿੰਨ ਕਿਲੋਮੀਟਰ ਦਾ ਪੂਰੇ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ, ਇੱਧਰ ਕਿਸੇ ਦੀ ਨਿਗਾਹ ਹੀ ਨਹੀਂ ਗਈ। ਹਾਂ, ਉਹਨਾਂ ਨੂੰ ਭੇਜੋ, ਇਹਨੂੰ ਚੈੱਕ ਕਰਕੇ ਤੇ ਇਹਦੇ ਤੇ ਆਪਾਂ ਨਾ ਜਲਦੀ ਹੋਣੀ ਮਤਲਬ ਜਿਹੜੀ ਮਿੱਟੀ ਇਹਦੀ ਸਾਈਡ ਤੋਂ। ਹਾਂ, ਓਕੇ, thank you. ਹੁਣ ਆਉਣਗੇ, ਠੀਕ ਆ। ਹੁਣ ਮੈਂ ਫੋਨ ਕੀਤਾ, ਜੇ ਮੰਨ ਲਓ ਨਹੀਂ ਆਉਂਦੇ ਤੇ ਫਿਰ ਆਪਾਂ ਅਗਲੀ ਕਰਾਂਗੇ, ਠੀਕ ਆ। ਤੇ ਆ ਨੰਬਰ ਤੁਸੀਂ ਐਸਡੀਐਮ ਦਾ ਲਓ, ਕੌਣ ਤੁਹਾਡੇ ਤੋਂ ਗੱਲ ਕਰੂਗਾ? ਮੇਰਾ ਨਾਂ ਲੈ ਦੇਣਾ। ਹਾਂ।
ਮੈਂ ਤੁਹਾਡਾ ਵੀਰ ਕਰਨਜੀਤ ਸਿੰਘ ਆਲੀ। ਅੱਜ ਅਸੀਂ ਸਾਡੇ ਹਲਕਾ ਸੁਲਤਾਨਪੁਰ ਲੋਧੀ ਦਾ ਤਕਰੀਬਨ ਤਿੰਨ ਕਿਲੋਮੀਟਰ ਦਾ ਜਿਹੜਾ ਧੁੱਸੀ ਬੰਨ੍ਹ ਆ, ਅੱਲੂਵਾਲ ਤੋਂ ਲੈ ਕੇ ਭਾਗੋ ਬੁੱਢੇ ਤੱਕ, ਇਹ ਜਿਹੜਾ ਬੰਨ ਪੂਰੇ ਹਲਕੇ ਦੇ ਵਿੱਚੋਂ ਸਭ ਤੋਂ ਕਮਜ਼ੋਰ ਆ। ਮੇਰੇ ਹਿਸਾਬ 'ਚ ਆਰਜੀ ਬੰਨ ਜਿਹੜੇ ਲੋਕਾਂ ਨੇ ਕੋਲੋਂ ਲਾਏ ਆ, ਉਹਦੇ ਤੋਂ ਵੀ ਇਹ ਕਮਜ਼ੋਰ ਆ ਬੰਨ, ਪਰ ਪ੍ਰਸ਼ਾਸਨ ਦਾ ਕਿਸੇ ਦਾ ਇਹਦੇ ਵੱਲ ਧਿਆਨ ਨਹੀਂਗਾ। ਹੁਣ ਮੈਂ ਇੱਥੇ ਆ ਕੇ ਸੰਗਤ ਕੋਲੇ, ਅਸੀਂ ਇੱਕ ਦਿਨ ਅੱਗੇ ਵੀ ਇਹਨਾਂ ਨੂੰ ਕਿਹਾ, ਪਰ ਹੁਣ ਸੰਗਤ ਸਵੇਰ ਦਾ ਸਾਰੇ ਫੋਨ ਕਰੀ ਜਾਂਦੇ ਸੀਗੇ। ਹੁਣ ਆ ਕੇ ਮੌਕੇ ਤੇ ਅਸੀਂ ਖੜੇ ਆ, ਦੇਖਿਆ ਤੇ ਐਸ- ਆਪਣੇ ਐਸਡੀਐਮ ਸੁਲਤਾਨਪੁਰ ਲੋਧੀ ਜੀ ਨਾਲ ਗੱਲ ਵੀ ਕੀਤੀ ਆ। ਉਹਨਾਂ ਨੇ ਇਹ ਕਿਹਾ ਵੀ ਅਸੀਂ ਇੱਥੇ ਭੇਜਦੇ ਆ, ਤੇ ਚਲੋ ਸਾਨੂੰ ਵਿਸ਼ਵਾਸ ਆ ਵੀ ਘੱਲਣ ਇੱਥੇ। ਪਰ ਇੱਕ ਨਲਾਇਕੀ ਇਹਨਾਂ ਦੀ ਸਭ ਤੋਂ ਕਿ ਦੋ ਤਿੰਨ ਸਾਲ ਪਹਿਲੋਂ ਵੀ ਸਾਡੇ ਇੱਥੋਂ ਦੇ ਭਾਗੋ ਬੁੱਢੇ ਦੇ ਕਿਸਾਨ ਸੀਗੇ, ਉਹਨਾਂ ਦਾ ਇਸੇ ਕਾਰਨ ਜਿਹੜਾ ਬੰਨ ਆ, ਸਾਈਡ ਤੇ ਮਿੱਟੀ ਨਹੀਂ ਹੈਗੀ, ਤੇ ਉਹ ਟਰੈਕਟਰ ਪਲਟਣ ਨਾਲ ਉਹ ਅੱਜ ਵੀ ਮੇਰੇ ਹਿਸਾਬ ਚੋਂ ਬੈੱਡ ਤੇ ਵਿਚਾਰੇ ਪਏ ਆ ਪਏ ਆ ਹਾਂ, ਤੇ ਇਹ ਤੁਹਾਨੂੰ ਆਪ ਵੀ ਇਹ ਸੰਗਤ ਦੱਸੂਗੀ। ਅਸੀਂ ਬੇਨਤੀ ਕਰਦੇ ਆ, ਨਹੀਂ ਤਾਂ ਫਿਰ ਅਸੀਂ ਸਾਰੇ ਜਣੇ, ਜੇਕਰ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੋਈ ਹੱਲ ਨਹੀਂ ਹੁੰਦਾ, ਫਿਰ ਅਸੀਂ ਜਿੰਨੇ ਜੋਗੇ ਹੈਗੇ ਸਾਰੇ ਤਿਲ ਫੁੱਲ ਕਰਕੇ ਆਪਦੇ ਕੋਲੋਂ ਅਸੀਂ, ਉਹਨੇ ਕਿਹਾ ਆਪੇ ਆਪਣਾ ਕਾਜ ਸਵਾਰੀਏ, ਉਹ ਗੱਲ ਆ ਵੀ ਅਸੀਂ ਕਰਾਂਗੇ। ਤਿੰਨ ਕਿਲੋਮੀਟਰ ਦਾ ਬੰਨ ਨਹੀਂ ਇਹਨਾਂ ਤੋਂ ਸਹੀ ਤਰੀਕੇ ਨਾਲ ਕੀਤਾ ਗਿਆ। ਅੱਜ ਤੋਂ ਚਾਰ ਪੰਜ ਦਿਨ ਪਹਿਲੋਂ ਵੀ ਮੈਂ ਇਨ- ਇਹਨਾਂ ਨਾਲ ਗੱਲ ਕੀਤੀ, ਪਰ ਨਹੀਂ। ਹੁਣ ਰਾਤ ਇੱਥੇ ਘਟਨਾ ਵਾਪਰੀ ਆ। ਇਹ ਦੇਖੋ, ਇੱਥੇ ਟਰਾਲੀਆਂ ਪਲਟੀਆਂ ਦੋ ਆ ਪਿੱਛੇ, ਸਿਰਫ ਕੀ ਆ ਵੀ ਸਾਈਡ ਤੋਂ ਬੰਨ ਬਹਿ ਗਿਆ। ਇਹ ਸਾਰਾ ਆਪਣੇ ਇਹ ਬੱਬੂ ਦਿਖਾ ਪਰਲੇ ਬੰਨਿਓ ਵੀ, ਠੀਕ ਆ। ਹਾਂ, ਤੇ ਮੈਂ ਤਾਂ ਕਹਿੰਦਾ ਵੀ ਐਡੀ ਸ਼ਰਮਨਾਕ ਗੱਲ ਆ ਵੀ ਇੱਥੋਂ ਪ੍ਰਸ਼ਾਸਨ ਸਰਕਾਰ ਬਿਲਕੁਲ ਸੁੱਤੀ ਆ।
ਲੰਘਦੇ ਵੀ ਇੱਥੋਂ, ਲੰਘਦੇ ਵੀ ਰਹੇ ਹਾਂ।
ਇਹਨਾਂ ਨੂੰ ਪਤਾ ਹੀ- ਲੰਘਦੇ ਵੀ ਇੱਥੋਂ ਆ। ਤੇ ਹੁਣ ਆ ਇੱਥੋਂ ਤੱਕ ਇਹ ਆ ਕਿ ਪ੍ਰਸ਼ਾਸਨ ਨੂੰ ਤੁਸੀਂ ਜੇ ਨਹੀਂ ਇਹ ਬੰਨ ਚੱਲਣ ਲਾਇਕ ਹੈਗਾ ਤੇ ਕਮ ਸੇ ਕਮ ਇੱਥੇ ਸੰਗਤ ਦੀ ਆਵਾਜਾਈ ਬੰਦ ਕਰ ਦਿਓ। ਜੇ ਤੁਸੀਂ ਮਿੱਟੀ ਨਹੀਂ ਪਾ ਸਕਦੇ, ਇਹਨੂੰ ਮਜ਼ਬੂਤ ਨਹੀਂ ਕਰ ਸਕਦੇ, ਕਿਸੇ ਦੀ ਜਾਨ ਤਾਂ ਨਾ ਜਾਵੇ।
ਸੰਗਤ ਦੀ ਆਵਾਜਾਈ ਬੰਦ।
ਹੁਣ ਬੰਨ ਆਹ ਪਿੰਡ ਵਾਲਿਆਂ ਨੇ ਕੋਲੋਂ ਆਪਦੇ ਇਧਰਲੀ ਸਾਈਡ ਪਿੱਛੇ ਉਹ ਬੈਰੀਅਰ ਲਾ ਕੇ ਤੇ ਆਪ ਦੇ ਆਪ ਹੀ ਮਤਲਬ ਰੋਕਿਆ ਹੋਇਆ ਵੀ ਕਿਸੇ ਦੀ ਕੋਈ ਜਾਨੀ ਨੁਕਸਾਨ ਨਾ ਹੋ ਜੇ। ਬਾਕੀ ਇੱਥੋਂ ਦੇ ਸਰਪੰਚ ਆ, ਇਹ ਵੀ ਅ, ਕਰਦੇ ਆ ਗੱਲ ਇਹਨਾਂ ਨਾਲ, ਤੁਸੀਂ ਕਰ ਕਰ ਮੇਰਾ ਵੀਰ ਦੱਸ। ਬਾਕੀ ਨਾ ਮੈਂ ਚਲੋ ਆਪ- ਆਪਣੇ ਪੰਜਾਬੀਆਂ ਨੂੰ, ਆਪਣੇ ਸੇਵਾਦਾਰ ਵੀਰ ਆ, ਬੜੀ ਦੂਰ ਤੋਂ ਜਿਹੜੀ ਮਿੱਟੀ ਆ ਇੱਥੇ ਉਹ ਸੇਵਾ ਕਰ ਰਹੇ ਆ। ਇੱਥੇ ਡੰਪ ਵੀ ਮਿੱਟੀ ਹੋਈ ਹੋਈ ਆ ਆਪਣੇ ਕਬੀਰਪੁਰ, ਠੀਕ ਆ, ਉੱਥੋਂ ਵੀ ਆ ਸਕਦੀ। ਬਾਕੀ ਮੈਂ ਜਿੰਨੇ ਵੀ ਸਾਡੇ ਸੰਗਤ ਜਿਹੜੀ ਮਿੱਟੀ ਲੈ ਕੇ ਆਉਂਦੀ ਆ, ਕਿਰਪਾ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੇ ਤਾਂ ਚਲੋ ਜੋ ਕਰਨਾ ਕਰਨਾ, ਆਪਾਂ ਇਹਨਾਂ ਭਰਾਵਾਂ ਦੀ ਬਾਂਹ ਫੜੀਏ ਤੇ ਇਸੇ ਇੱਥੇ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਤੁਸੀਂ ਉੱਥੇ ਲਿਆਉਣੇ, ਉਹ ਮਿੱਟੀ ਠੀਕ ਆ, ਤੁਹਾਡਾ ਧੰਨਵਾਦ ਆ, ਪਰ ਇੱਥੇ ਭਾਗੋ ਬੁੱਢੇ ਵਾਲਾ ਜਿਹੜਾ ਧੁੱਸੀ ਬੰਨ ਤਿੰਨ ਕਿਲੋਮੀਟਰ ਦਾ, ਦੋ ਕਿਲੋਮੀਟਰ ਦਾ ਨਾ, ਇੱਥੇ ਆਪਾਂ ਮਿੱਟੀ ਲਿਆਉਣ ਦੀ ਜਿਹੜੀ ਆ ਕੋਸ਼ਿਸ਼ ਕਰੀਏ। ਤੇ ਬਾਕੀ ਤੁਹਾਨੂੰ ਜੇ ਨੰਬਰ ਦੇ ਦਿੰਨੇ ਆ, ਉਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇੱਥੇ ਮਿੱਟੀ ਦਾ ਨੰਬਰ ਤੁਸੀਂ ਵੀ ਆਪਣਾ ਬੋਲੋ, ਮੈਂ ਵੀ ਬੋਲ ਦਿੰਦਾ।
ਹਾਂਜੀ, ਮੇਰਾ ਨੰਬਰ ਚੁਰਾਸੀ ਦੋ ਸੌ ਬਹੱਤਰ ਤੇਈ ਦੋ ਸੌ ਨੌਂ ਜੀ।
ਹਾਂ, ਫਿਰ ਬੋਲ ਦਿਓ।
ਚੁਰਾਸੀ ਦੋ ਸੌ ਬਹੱਤਰ ਤੇਈ ਦੋ ਸੌ ਨੌਂ ਨੰਬਰ ਮੇਰਾ ਜੀ।
ਬਾਕੀ ਵੀਡੀਓ ਦੇ ਥੱਲੇ ਤੁਹਾਨੂੰ ਅਸੀਂ ਇਹਦੇ ਨਾਲ ਪਾ ਦਾਂਗੇ, ਤੁਸੀਂ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੈਂਤੀ ਤੇਹਠ ਚਾਰ ਸੌ ਬੱਤੀ।
ਫਿਰ ਬੋਲ ਦਿਓ।
ਚੁਰਾਨਵੇਂ ਛੇ ਸੈਂਤੀ ਤੇਹਠ ਚਾਰ ਸੌ ਬੱਤੀ ਬੋਲ ਦੋ।
ਪਝੱਤਰ ਅੱਠ ਸੌ ਨੱਬੇ ਪੰਜ ਹਜ਼ਾਰ ਨੌਂ।
ਇਹ ਇਹ ਨੰਬਰ ਆ ਇੱਥੋਂ ਦੀ ਸੰਗਤ ਦਾ, ਤੇ ਫਿਰ ਵੀ ਤੁਸੀਂ ਮੇਰੇ ਫੇਸਬੁੱਕ ਅਕਾਊਂਟ ਤੇ ਮੈਸੇਂਜਰ ਤੇ ਜਾ ਕੇ ਮੈਸੇਜ ਵੀ ਕਰ ਸਕਦੇ ਜੇ ਨੰਬਰ ਨਾ ਲੱਗੇ। ਨੰਬਰ ਮੇਰਾ ਜੇ ਤੁਸੀਂ ਅਹ, ਕਿਤੇ ਲਾਓ ਤੇ ਅਠਾਨਵੇਂ ਸੱਤ ਅੱਸੀ ਪੈਂਹਠ ਅੱਠ ਸੌ ਇੱਕ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਨੰਬਰ ਐਡਿਟ ਕਰ ਦਾਂਗੇ। ਇਸ ਆਪਾਂ ਬੰਨ ਨੂੰ ਨਾ, ਇਹ ਸੰਗਤ ਦੀ ਕਹਾਣੀ ਕੀ ਆ, ਫਸਲ ਬਚ ਗਈ ਯਾਰ, ਕਿਸੇ ਦਾ ਜਾਨੀ ਨੁਕਸਾਨ ਨਾ ਹੋ ਜੇ, ਇਸ ਕਰਕੇ ਆਪਾਂ ਇਸ ਬੰਨ ਨੂੰ ਕਿਰਪਾ ਕਰਕੇ ਕੋਲੋਂ ਜਿਹੜੀ ਸੰਗਤ ਮਿੱਟੀ ਲੈ ਕੇ ਆਉਂਦੀ ਆ ਉਹ ਲਿਆਓ ਇੱਥੇ, ਪਿੰਡ ਵਾਲੇ ਨਗਰ ਨਾਲ ਤੁਹਾਡੇ ਸਾਥ ਦਊਗਾ। ਠੀਕ ਆ
ਕਰਕੇ ਭਾਜੀ ਇੱਥੇ ਇਸੇ ਜਗ੍ਹਾ ਤੇ ਉਹ ਇਧਰਲੇ ਪਾਸੇ ਟਰੈਕਟਰ ਜਿਹੜਾ ਪਲਟਿਆ ਸੀਗਾ ਭਾਜੀ ਉਸ ਟਾਈਮ ਤੇ
ਉਦੋਂ ਦਾ ਇਦਾਂ ਹੀ ਆ, ਮਤਲਬ
ਉਦਾਂ ਹੀ ਆ ਜੀ। ਹੁਣ ਤੁਸੀਂ ਦੇਖ ਲਓ ਇੱਥੋਂ ਟਰੈਕਟਰ ਲੰਘੂ ਕਿੱਦਾਂ, ਟਰਾਲੀ ਕਿੱਦਾਂ।
ਉਹ ਕਿੰਨੀਆਂ ਗੱਡੀਆਂ ਮੁੜ ਕੇ ਗਈਆਂ, ਕਿੰਨੇ ਔਖੇ ਹੋ।
ਇਹ ਬੰਨ ਜਿਹੜਾ ਥੋੜਾ ਜਿਹਾ ਖੁੱਲਾ ਹੋਣਾ ਚਾਹੀਦਾ।
ਨਹੀਂ, ਇਹਦੇ ਨਾ ਬਰਮ ਪੈ ਕੇ ਇੱਕ ਮਿੱਟੀ ਪਵੇ ਇਹਦੇ ਤੇ।
ਖਲੋਤਾ ਸੀ ਭਾਜੀ ਹੁਣਾਂ ਦੀਆਂ ਗੱਲਾਂ ਸੁਣਦਿਆਂ ਸੀ ਕਿ ਆ ਸਰਪੰਚ ਸਾਹਿਬ ਹੁਣਾਂ ਨੂੰ ਆਪਣਾ ਪ੍ਰਸ਼ਾਸਨ ਵੇਖੋ ਕਿੱਡੀਆਂ ਨਾਕਾਮੀਆਂ ਵਾ। ਜੇ ਜਿਹੜੀ ਗੱਲ ਉਹਨਾਂ ਨੇ ਕਹੀ ਆ ਇਹ ਗੱਲ ਬਣਦੀ ਸੀ। ਪਹਿਲਾਂ ਦੱਸੋ ਵੀ ਜਿਨ੍ਹਾਂ ਦਾ ਮਾਲ ਡੰਗਰ ਵੀ ਰੁੜ ਗਿਆ, ਫਸਲਬਾੜੀ ਵੀ ਰੁੜ ਗਿਆ, ਆਪਦੇ ਰਾਸ਼ਨ ਢਿੱਡ ਭਰਨ ਵਾਸਤੇ ਉਹਨਾਂ ਪਤਾ ਨਹੀਂ ਕਿੱਦਾਂ ਗੁਜ਼ਾਰਾ ਵਿਚਾਰਿਆਂ ਨੇ ਕਰਨਾ ਵਾ। ਤੇ ਇਹ ਕਹਿੰਦੇ ਆ ਵੀ ਤੁਸੀਂ ਆਪੇ ਹੀ ਸਾਰ ਲਓ, ਇੱਕ ਟਰਾਲੀ ਮਿੱਟੀ ਦੀ ਘੱਲ ਕੇ ਤੇ ਦੋ ਟਰਾਲੀਆਂ, ਤੇ ਕਹਿੰਦੇ ਆਪੇ ਸਾਰ ਲਓ। ਹੁਣ ਇਹ ਇਹ ਜੇ ਉਹ ਸਿਆਣੇ ਕਹਿੰਦੇ ਆ ਜੇ ਆਪਾਂ ਨੂੰ ਬਣਿਆ ਬਣਾਇਆ ਘਰ ਮਿਲ ਗਿਆ ਵਾ ਤੇ ਉਹਨੂੰ ਆਪਾਂ ਲਿੰਬ ਪੋਚ ਵੀ ਨਹੀਂ ਸਕਦੇ। ਜੇ ਇਹ ਬਾਦਲ ਸਾਹਿਬ ਹੋਣਾ ਦੀਆਂ ਦੇਨਾਂ ਵਾ, ਜਦੋਂ ਬੰਨ ਲਾ ਕੇ ਉਹਨਾਂ ਵਿਚਾਰਿਆਂ ਨੇ ਸੜਕਾਂ ਬਣਾਤੀਆਂ ਤੇ ਰਾਜ ਭਾਗ ਆਪਾਂ ਸਾਰੇ ਹੀ ਭਾਲਦੇ ਆ ਵੀ ਕੋਈ ਕਹਿੰਦਾ ਸਾਨੂੰ ਮਿਲ ਜਵੇ, ਕੋਈ ਕਹਿੰਦਾ ਸਾਨੂੰ ਮਿਲ ਜਵੇ, ਤੇ ਇਹਦੇ ਉੱਤੇ ਹੁਣ ਆਪਣੇ ਤੋਂ ਬਣਿਆ ਬਣਾਇਆ ਘਰ ਇਹਨੂੰ ਨਹੀਂ ਲਿੰਬ ਪੋਚ ਸਕਦੇ। ਆਪਾਂ ਜਵਾਬ ਦੇਣ ਦੇ ਵੀ ਸੰਗਤੋਂ ਤੁਸੀਂ ਕਰ ਲਓ, ਫਿਰ ਪਿੱਛੇ ਹਟੇ ਹੀ ਹਟੇ ਰਹਿਣ ਦਿੰਦੇ। ਉਹ ਫਿਰ ਮਾੜਾ ਚੰਗਾ ਉਹ ਵਿਚਾਰੇ ਕਰਨ ਹੀ ਡਏ ਸੀ, ਉਹ ਤੇ ਅੱਜ ਵੀ ਬਾਂਹ ਫੜਨ ਦਾ ਆ ਤੇ ਅੱਜ ਵੀ ਉਹ ਬੰਨਾਂ ਦਾ ਸੋਚਣ ਦਾ ਆ। ਇਹ ਵੇਖੋ ਨਕਾਮੀਆਂ ਵੀ ਸੰਗਤਾਂ ਨੂੰ ਕਹਿਣ ਦਾ ਆ ਵੀ ਜੇ ਤੁਹਾਡੇ ਤੋਂ ਹੁੰਦਾ ਤਾਂ ਤੁਸੀਂ ਆਪ ਕਰ ਲਓ। ਇਹ ਕੋਈ ਗੱਲ ਕਹਿਣ ਯੋਗ ਨਹੀਂ ਉਹਨਾਂ ਵਾਸਤੇ ਹੈਗੀ। ਇਹ ਇਹ ਮੁਸੀਬਤ ਵੇਲੇ ਨਹੀਂ ਉਹਨਾਂ ਦਾ ਹੁਣ ਸਾਥ ਦੇਣਾ। ਅੱਜ ਇਹਨਾਂ ਸਾਰੀਆਂ ਸੰਗਤਾਂ ਤੇ ਕਿੱਡੀ ਤਗੜੀ ਮੁਸੀਬਤ ਹਨੇਰੀ ਝੁੱਲੀ ਆ, ਫਸਲਾਂ ਵੀ ਰੁੜ ਗਈਆਂ ਵਾ, ਕਿੰਨਾ ਜ਼ਿਆਦਾ ਘਰਾਂ ਦਾ ਵੀ ਨੁਕਸਾਨ ਹੋ ਗਿਆ, ਤੇ ਸਰਕਾਰ ਫੇਰ ਵੀ ਕਹਿਣ ਡਈ ਆ ਵੀ ਇਹ ਬੰਨ ਦਾ ਸੰਗਤਾਂ ਨੇ ਬੇਨਤੀ ਕੀਤੀ, ਇੱਥੇ ਐਕਸੀਡੈਂਟ ਹੋਇਆ ਵਾ ਤੇ ਬੰਨ ਦੋ ਫੁੱਟ ਸਾਰਾ ਬੰਨ ਰਹਿ ਗਿਆ ਵਾ, ਇਹਦੇ ਬੰਨ ਦੇ ਤੇ ਕੁਛ ਨਹੀਂ ਪੱਲੇ, ਕੋਈ ਗੱਡੀ ਨਹੀਂ। ਉਹ ਸੇਵਾਦਾਰ ਵਿਚਾਰੇ ਲੰਗਰ ਲੈ ਕੇ ਆਏ ਆ, ਉਹ ਵਿਚਾਰੇ ਪਿੱਛੇ ਫਸਾ ਕੇ ਗੱਡੀ ਵੀਰੇ ਪਤਾ ਨਹੀਂ ਉਹਨਾਂ ਦੀ ਪਹੁੰਚਣੀ ਆ, ਮੁੜਨਾ ਜਾਣਾ ਕਿ ਨਹੀਂ ਮੁੜਿਆ ਜਾਣਾ। ਤੇ ਇਹ ਵੇਖੋ ਕਹਿੰਦੇ ਆ ਸੰਗਤਾਂ ਨੂੰ ਕਹਿੰਦੇ ਜੇ ਇੱਥੇ ਕਿ ਚਾਰ ਸਿੰਘ ਇਕੱਠੇ ਤੇ ਚੌਹਾਂ ਪੰਜਾਂ ਪਿੰਡਾਂ ਦੀ ਪੰਚਾਇਤ ਆਈ ਹੋਈ ਆ ਤੇ ਤਰਲਾ ਮਾਰਿਆ ਵਾ, ਤੇ ਸਰਕਾਰ ਅੱਗੋਂ ਦੋ ਟਰਾਲੀਆਂ ਘੱਲ ਕੇ ਤੇ ਕਹਿ ਰਹੇ ਆ ਵੀ ਐਸਡੀਐਮ ਸਾਹਿਬ ਵੀ ਪੂਰਾ ਖੁੱਲ ਕੇ ਨਹੀਂ ਬੋਲੇ, ਮੈਂ ਵੇਖਿਆ। ਬਾਕੀ ਇੱਥੇ ਜਿੰਨਾ ਚਿਰ ਇਹ ਕੁਝ ਹੁੰਦਾ ਨਹੀਂ ਆ, ਇਹ ਕੋਈ ਇਹਨਾਂ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਹੈਗਾ ਜਿੰਨਾ ਚਿਰ ਇਹ ਕੰਮ ਚਾਲੂ ਨਹੀਂ ਹੁੰਦਾ। ਇਹ ਤਿੰਨ ਕਿਲੋਮੀਟਰ ਇੱਕ ਵੱਡੋ ਇਹ ਨਹੀਂ ਵੀ ਇੱਥੋਂ ਰੁੜ ਗਿਆ ਵਾ ਤੇ ਇੱਥੋਂ ਹੀ ਮਾੜਾ ਵਾ, ਇਹ ਸਾਰੇ ਹੀ ਬੰਨ ਮਾੜਾ। ਇਹ ਜੇ ਕੋਈ ਮੰਨ ਲਓ ਮੁਸੀਬਤ ਵੇਲੇ
ਇਹ ਜ਼ਿਮੀਂਦਾਰਾਂ ਨਾਲ ਹਾਦਸੇ ਵਾਪਰਦੇ ਰਹਿੰਦੇ।
ਇਹ ਮੁਸੀਬਤ ਵੇਲੇ ਜੇ ਸੰਗਤਾਂ ਕੋਈ ਵਿਚਾਰੀਆਂ ਤੇ ਕਿਸੇ ਦਾ ਢਿੱਡ ਭਰਨ ਨੂੰ ਕੁਝ ਲੈ ਕੇ ਆਉਂਦੀਆਂ, ਜੇ ਬੰਨ ਹੀ ਨਾ ਰਹੇ ਤੇ ਇਹ ਦੁਨੀਆ ਕਿੱਦਾਂ ਬਚੂਗੀ? ਇਹਨਾਂ ਤੋਂ ਕੋਈ ਸਾਨੂੰ ਦੇਣਾ ਨਹੀਂ। ਤੇ ਆਹ ਵੇਖ ਲਓ ਤੁਸੀਂ ਹਾਲ ਇਸ ਚੀਜ਼ ਦੇ, ਜਿਹੜੇ ਕਹਿੰਦੇ ਵੀ ਆਪ ਦਾ ਪਿੰਡ ਆਪ ਹੀ ਸਾਰ।
ਤੇ ਅਸੀਂ ਬਹੁਤ ਜ਼ੋਰ ਲਾਇਆ ਬੰਦਿਆਂ, ਪਿੰਡ ਵਾਲਿਆਂ ਨੇ ਰਾਖੀ ਕੀਤੀ ਬੰਨ੍ਹ ਦੀ। ਰਾਤ ਟਰਾਲੀ ਪਲਟ ਗਈ, ਬੰਦਿਆਂ ਦੀ ਜਾਨ ਮਸਾਂ ਬਚਾਈ, ਬੰਦੇ ਸਾਰੇ ਇਕੱਠੇ ਹੋ ਗਏ, ਟਰਾਲੀ ਕੱਢ ਕੇ ਗਏ। ਪੰਦਰਾਂ ਸੋਲਾਂ ਗੱਡੀਆਂ ਪਿੱਛੇ ਬੈਗ ਮੋੜੀਆਂ ਅਸੀਂ। ਇੱਥੇ ਕੋਈ ਬੰਦਾ ਨਹੀਂ ਆਉਂਦਾ, ਨਾ ਕੋਈ ਮਿੱਟੀ ਦਿੰਦਾ ਤੇ ਨਾ ਕੋਈ ਇੱਥੇ ਆਉਂਦਾ ਹੀ ਅੱਜ।
ਅਸੀਂ ਬ- ਬੇਨਤੀ ਕਰਦੇ ਹਾਂ ਕਿ ਇੱਥੇ ਮਿੱਟੀ ਪਵੇ।
ਮਹੀਨਾ ਹੋ ਗਿਆ ਪੂਰਾ ਸਾਨੂੰ ਜੇਈ ਸਾਹਿਬ ਦੇ ਸੰਪਰਕ ਵਿੱਚ ਲਿਆਂਦੇ, ਸੰਦੀਪ ਸਿੰਘ ਨਾਮ ਉਹਨਾਂ ਦਾ, ਕਿ ਇਹ ਬੰਦ ਸਾਡੇ ਹਾਲਤ ਬਹੁਤ ਖਸਤਾ ਵਾ, ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਆਉਂਦੇ ਆ ਬਸ, ਉਹ ਕਹਿੰਦੇ ਅਸੀਂ ਮੁਲਾਜ਼ਮ ਭੇਜ ਦਿੰਦੇ ਆ। ਉਸ ਤੋਂ ਬਾਅਦ ਸਿਰਫ ਉਹਨਾਂ ਦੋ ਟਰਾਲੇ ਮਿੱਟੀ ਦੇ ਭੇਜਿਆ ਵਾ, ਤੇ ਉਹ ਵੀ ਮੈਨੂੰ ਕਹਿੰਦੇ ਕੋਈ ਗੱਲ ਨਹੀਂ ਯਾਰ, ਇੰਨਾ ਹੀ ਕੁਝ ਆਉਣਾ ਵਾ, ਤੁਸੀਂ ਆਪਣੇ ਆਪ ਸਾਰੋ ਜਿੱਦਾਂ ਵੀ ਸਰਦਾ। ਤੇ ਕੁਝ ਨਹੀਂ ਭੇਜਿਆ ਉਹਨਾਂ ਨੇ, ਕੋਈ ਨਹੀਂ ਕੋਈ ਸੁਣਵਾਈ ਕਰਦਾ ਵਾ। ਫੋਨ ਕਰ ਦਈਦਾ, ਬਸ ਕਹਿੰਦੇ ਆ ਗਏ ਆ ਗਏ, ਬਸ ਇਸ ਤੋਂ ਬਾਅਦ ਕੁਝ ਨਹੀਂ।
ਦੱਸੋ ਕੀ ਆ ਵੀ ਇਹ- ਇਹਨਾਂ ਨੂੰ ਕਹਿ ਰਿਹਾ ਵੀ ਆਪਣੇ ਆਪ ਕਰ ਲਓ ਤੁਸੀਂ ਦੋ ਟਰਾਲੀਆਂ ਭੇਜ ਕੇ। ਇਹ ਇਹ ਕੀ ਆ ਦੱਸੋ? ਇਹਨਾਂ ਇਹਨਾਂ ਦੀ ਕੋਈ ਪ੍ਰਸ਼ਾਸਨ ਹੈ ਇਹ ਜਾਂ ਸਰਕਾਰ ਆ ਵੀ ਉਹ ਤੁਹਾਨੂੰ ਫੋਨ ਕਰ ਰਹੇ ਆ ਵੀ ਆ ਕੇ ਸਾਡਾ ਤੁਸੀਂ ਕੋਈ ਧਿਆਨ ਕਰੋ।
ਜਿਨ੍ਹਾਂ ਦਾ ਸਭ ਕੁਝ ਰੁੜ ਗਿਆ ਉਹ
ਇੱਥੇ ਤਾਂ ਕੁਦਰਤ ਨੇ ਚਲੋ ਹੁਣ ਪਾਣੀ ਥੱਲੇ ਚਲੇ ਗਿਆ, ਇਹ ਬੰਨ ਦਾ ਬਚਾਅ ਹੋ ਗਿਆ। ਜੇ ਪਾਣੀ ਆ ਜੇ, ਮੈਨੂੰ ਲੱਗਦਾ ਵੀ ਇਹ ਸਾਰਾ ਸੁਲਤਾਨਪੁਰ ਅਹ, ਡੁੱਬ ਸਕਦਾ ਇਹ ਬੰਨ ਦਾ ਕਰਕੇ। ਕਿੱਡੀ ਸ਼ਰਮਨਾਕ ਗੱਲ ਆ।